ਇਹ ਨਦੀ ਦੀਆਂ ਉਹ ਫੋਟੋਆਂ ਜੋ ਪਹਿਲਾਂ ਸੀਗੀ। ਹਾਂ, ਮੰਨ ਲਓ ਉਹ ਸਾਈਡ ਨੂੰ ਜਾਣਾ ਸ਼ਾਇਦ ਹੋਊਗਾ ਨਾ, ਇਹ ਵੀ ਆਪਸ ਵਿੱਚ ਜੋੜਨ ਵਾਸਤੇ। ਬਹੁਤ ਸੋਹਣਾ ਬਣਿਆ ਨਾ। ਹਾਂ, ਸਮਾਂ ਇਸ ਵਕਤ 10 ਕੁ ਦਾ ਹੋ ਗਿਆ ਤੇ ਦਿਨ ਐਤਵਾਰ, ਧੁੰਦ ਕਾਫੀ ਜ਼ਿਆਦੇ ਆ ਤੇ ਸਾਰੇ ਮਿੱਤਰ ਰੈਡੀ ਹੋ ਕੇ ਤੇ ਕਿਹੜੇ ਪਾਸੇ ਨੂੰ ਤੁਰ ਪਏ ਆ ਉਹ ਆਪਾਂ ਰਾਹ ਦੇ ਵਿੱਚ ਦੱਸ ਦਿਆਂਗੇ। ਤੇ ਫਿਲਹਾਲ ਇੱਥੋਂ ਆਪਾਂ ਪਿੰਡ ਵਾਲੇ ਗੁਰਦੁਆਰਾ ਸਾਹਿਬ ਤੋਂ ਟੇਕ ਕੇ ਮੱਥਾ ਤੇ ਚੱਲਦੇ ਹਾਂ ਅੱਗੇ, ਤੇ ਕਿੱਥੇ ਪਹੁੰਚਣਾ ਉਹ ਆਪਾਂ ਰਸਤੇ ਵਿੱਚ ਦੱਸਦੇ ਹਾਂ। ਸਮਾਂ ਇਸ ਵਕਤ 10:30 ਦਾ ਹੋ ਗਿਆ ਤੇ ਆਪਾਂ ਫਿਰੋਜ਼ਪੁਰ ਦੇ ਨੇੜੇ ਪਹੁੰਚ ਗਏ ਆ ਤੇ ਟੋਟਲ 4 ਕੁ ਜਣੇ ਜਾ ਰਹੇ ਆ। ਤੇ ਪਹੁੰਚਣਾ ਕਿੱਥੇ ਆਪਾਂ? ਸੁਲਤਾਨਪੁਰ ਲੋਧੀ। ਇੱਥੋਂ 100 ਕਿਲੋਮੀਟਰ ਵਾਟ ਹੈਗਾ ਤੇ 100 ਕਿਲੋਮੀਟਰ ਵਾਟ ਤੇ ਪਹੁੰਚ ਜਾਂਗੇ 5-6 ਘੰਟੇ ਦੇ ਵਿੱਚ। ਵੈਸੇ ਰੁਕਦੇ ਰੁਕਦੇ ਜਾਵਾਂਗੇ ਤੇ ਟਾਈਮ ਵੱਧ ਵੀ ਲੱਗ ਜਾਊਗਾ, ਤੇ ਤਾਂ ਵੀ ਕੋਈ ਗੱਲ ਨਹੀਂ। ਲਗਭਗ ਘੰਟਾ ਕੁ ਆਪਾਂ ਨੂੰ ਹੋ ਗਿਆ ਤੁਰਿਆਂ ਨੂੰ ਤੇ ਆਪਾਂ ਫਿਰੋਜ਼ਪੁਰ ਪਹੁੰਚ ਗਏ 21 ਕਿਲੋਮੀਟਰ ਵਾਟ ਪਿੰਡਾਂ ਵਿੱਚ ਦੀ ਹੁੰਦੇ ਹੋਏ ਤੇ ਫਿਰੋਜ਼ਪੁਰ ਆਪਾਂ ਪਹੁੰਚ ਚੁੱਕੇ ਆ। ਦੋ ਨਾਲ ਦੇ ਆਪਣੇ ਅੱਗੇ ਜਾ ਰਹੇ ਆ ਤੇ ਇੱਕ ਪਿੱਛੇ ਆ ਰਿਹਾ ਵੀਡੀਓ ਬਣਾਉਂਦਾ ਹੋਇਆ ਉਹ ਵੀ। ਤੇ ਪੂਰਾ ਨਜ਼ਾਰਾ ਆਈ ਜਾਂਦਾ ਯਾਰ ਜਾਣ ਦਾ। ਤੇ ਠੰਡ ਹੈਗੀ ਆ ਵੈਸੇ, ਪਰ ਸਾਈਕਲ ਚਲਾ ਕੇ ਥੋੜ੍ਹਾ ਜਿਹਾ ਸਰੀਰ ਵੀ ਗਰਮ ਹੋਇਆ ਹੁਣ ਤੇ ਨਜ਼ਾਰਾ ਆਈ ਜਾਂਦਾ ਪੂਰਾ। ਹਾਂ ਵੀ ਸੁਰਿੰਦਰਾ, ਸੈੱਟ ਆ? ਇਹ ਆ ਸੁਰਿੰਦਰ ਸਿੰਘ ਤੇ ਅੱਗੇ ਆਪਣੇ ਜਾ ਰਿਹਾ ਜਗਤਾਰ ਰਾਈਡਰ। ਜਗਤਾਰ, ਲੋਟ ਆ ਕੰਮ? ਤੇ ਇੱਕ ਪਿੱਛੇ ਆ ਰਿਹਾ ਆਪਣੇ ਗੁਰਮੁਖ ਸਿੰਘ ਮਾਸਟਰ। ਤੇ ਪੂਰਾ ਨਜ਼ਾਰਾ ਆਈ ਜਾਂਦਾ ਯਾਰ ਜਾਣ ਦਾ। ਕਿੱਟਾਂ ਕੁੱਟਾਂ ਆਪਾਂ ਬੈਗ ਮੈਂ ਤਾਂ ਪਿੱਛੇ ਹੀ ਪਾ ਲਈ ਆ ਤੇ ਇਹਨਾਂ ਨੇ ਅਗਲੇ ਪਾਸੇ ਟੰਗ ਲਿਆ ਇੱਥੇ ਬੈਗ ਜਿਹਾ। ਪਹਿਲਾਂ ਆਪਣਾ ਪ੍ਰੋਗਰਾਮ ਯਾਰ ਰਾਜਸਥਾਨ ਦਾ ਜਾਣ ਦਾ ਸੀਗਾ, ਉਹ ਕਿਸੇ ਕਾਰਨ ਕਰਕੇ ਤੇ ਕੈਂਸਲ ਹੋ ਗਿਆ। ਦੇਖਦੇ ਆ ਉਹ ਵੀ ਆ ਬਣਾਉਣੇ ਆ ਪਲਾਨ ਜਿਹਾ, ਜੇ ਛੁੱਟੀਆਂ ਵਧ ਗਈਆਂ ਤੇ ਆਪਾਂ ਰਾਜਸਥਾਨ ਦਾ ਗੇੜਾ ਵੀ ਕੱਢ ਕੇ ਆਵਾਂਗੇ। ਉਹ ਵੀ ਵੈਸੇ 4 ਕੁ ਦਿਨ ਦਾ ਹੈਗਾ ਪਲਾਨ ਉਹ, ਤੇ 4 ਕੁ ਦਿਨ ਲੱਗਣੇ ਕਰਕੇ ਤੇ ਉਹ ਹੁਣ ਛੁੱਟੀਆਂ 3 ਰਹਿ ਗਈਆਂ ਤੇ ਤਾਂ ਕਰਕੇ ਫਿਰ 3 ਦਿਨਾਂ 'ਚ ਮੁੜਿਆ ਨਹੀਂ ਜਾਣਾ ਸੀਗਾ। ਹੈ ਉਹ ਕਿੱਧਰ ਰਹਿ ਗਏ? ਪਿੰਡ ਤੋਂ ਆਪਾਂ 35 ਕਿਲੋਮੀਟਰ ਵੜਾ ਕੇ ਤੇ ਪਿੰਡ ਲੋਹਗੜ੍ਹ ਕੋਲੇ ਖੜ੍ਹੇ ਆ ਤੇ ਇੱਥੇ ਚਾਹ ਦਾ ਲੰਗਰ ਤੇ ਆ ਰਸ ਵਰਤਾਈ ਜਾਂਦੇ ਸੀਗੇ।
ਬਸ ਇੱਥੋਂ ਚਾਹ ਛਕਦੇ ਆ ਆਪਾਂ ਤੇ ਫਿਰ ਅੱਗੇ ਜੀਰੇ ਵੱਲ ਨੂੰ ਚੱਲਦੇ ਆ। ਚਾਹ ਪਾਣੀ ਛਕ ਕੇ ਤੇ ਖਿੱਚ ਲਿਆ ਸਾਈਕਲ ਫਿਰ ਆਪਾਂ ਜੀਰੇ ਵੱਲ ਨੂੰ। ਤੇ ਬਸ 2 ਮਿੰਟ ਦਾ ਬ੍ਰੇਕ ਲਿਆ, ਜਿਹੜੀ ਚਾਹ ਪੀਤੀ ਆਪਾਂ, ਤੇ ਹੁਣ ਅੱਗੇ ਦੇਖਦੇ ਹਾਂ ਕਿੱਥੇ ਰੁਕਦੇ ਆ ਆਪਾਂ। ਤੇ 38 ਕਿਲੋਮੀਟਰ ਆਪਾਂ ਕੱਢ ਚੁੱਕੇ ਆ ਸੁਬਾਹ ਦੇ। ਤੇ ਮੌਸਮ ਹਜੇ ਵੀ ਪੂਰਾ ਖਰਾਬ ਹੀ ਆ, ਧੁੰਦ ਜੀ ਬਹੁਤ ਆ ਤੇ ਲੱਗਦਾ ਨਹੀਂ ਵੀ ਅੱਜ ਧੁੱਪ ਨਿਕਲੂਗੀ। ਵਾਹਿਗੁਰੂ ਜੀ, ਸਤਿਨਾਮ ਸੱਚੇ ਪਾਤਸ਼ਾਹ। 60-65 ਕਿਲੋਮੀਟਰ ਵਾਲਾ ਆਪਾਂ ਸਫ਼ਰ ਕੱਢ ਕੇ ਤੇ ਮਖੂ ਦੇ ਬਿਲਕੁਲ ਨੇੜੇ ਪਹੁੰਚ ਗਏ ਆ। ਤੇ ਜਾਂਦੇ ਆ ਘੋੜੇ ਵਧੀਆ ਸ਼ੂਕ ਦੇ। ਬਸ ਇੱਥੋਂ 40-45 ਕਿਲੋਮੀਟਰ ਰਹਿ ਗਿਆ ਹੋਊਗਾ ਤੇ ਟਾਈਮ ਨਾਲ ਹੀ ਪਹੁੰਚ ਜਾਂਗੇ ਆਪਾਂ। ਦੇਖ ਕੇ ਬਈ।
ਹਾਂਜੀ।
ਘੈਂਟ ਆ ਪੂਰਾ ਕੰਮ, ਥਕਾਵਟ ਤਾਂ ਨਹੀਂ ਹੁੰਦੀ ਜਮਾਂ ਵੀ?
ਹਾਂ ਹਾਂ, ਪੂਰਾ ਘੈਂਟ। ਨਹੀਂ ਨਹੀਂ, ਸਾਫ ਇੰਨੇ ਦਾ।
ਇਹ ਥੱਕਦੇ ਕਿੱਥੇ ਆ ਘੋੜੇ, ਇਹਨਾਂ ਨੇ 300-300 ਕਿਲੋਮੀਟਰ ਕੱਢੀ ਵੀ ਇੱਕ ਦਿਨ 'ਚ। ਤੇ ਇਹ ਸਾਰਾ ਆਪਣਾ ਜਿਹੜਾ ਹੈਗਾ 200 ਤੇ ਬਸ ਸਾਰਾ ਹੀ ਆਉਣ ਜਾਣ ਆਪਣਾ 230 ਕੁ ਬਣੂਗਾ। ਤੇ ਉਹ ਦੋ ਚੋਬਰ ਅੱਗੇ ਚੱਲੇ ਆ, ਜਾਂਦੇ ਆ ਘੋੜੇ ਸ਼ੂਕਦੇ।
ਮੌਸਮ ਤਾਂ ਕਲੀਅਰ ਹੋ ਗਿਆ ਥੋੜਾ।
ਹਾਂ, ਮੌਸਮ ਵਧੀਆ ਹੋ ਗਿਆ। ਸੁਬਾਹ ਧੁੰਦ ਜੀ ਸੀਗੀ ਤੇ ਉਦੋਂ ਲੱਗਦਾ ਸੀਗਾ ਵੀ ਮੌਸਮ ਸਾਫ਼ ਹੋਊਗਾ, ਹੁਣ ਮੌਸਮ ਵਧੀਆ ਹੋ ਗਿਆ, ਧੁੱਪ ਨਿਕਲ ਆਈ ਆ।
ਕਿੰਨਾ ਰਹਿ ਗਿਆ ਆਪਣਾ?
ਬਸ ਇਹ ਤੋਂ 40 ਕੁ ਰਹਿ ਗਿਆ ਹੋਊਗਾ।
2 ਘੰਟਿਆਂ ਦਾ ਸਫ਼ਰ ਰਹਿ ਗਿਆ।
ਹਾਂ, ਬਸ ਆਪਾਂ 4 4:30 ਤੱਕ ਪਹੁੰਚ ਜਾਂਗੇ।
ਕਿਵੇਂ ਮੁੰਡਿਓ, ਸੈੱਟ ਆ?
ਪੂਰੇ ਘੈਂਟ।
ਗਿੱਲ ਮਾਰਦਾ ਪੱਟਾਂ 'ਚ ਥਾਪੀਆਂ।
ਹਾਂ, ਮਖੂ ਪਹੁੰਚ ਗਏ ਆਪਾਂ ਤੇ ਨਾਲ ਦੇ ਦਾ ਥੋੜਾ ਇਹਨਾਂ ਪੇਟ ਦੇ ਵਿੱਚ ਕਹਿੰਦੇ ਇਨਫੈਕਸ਼ਨ ਹੀ ਹੋ ਗਈ ਜਗਤਾਰ ਦੇ, ਤੇ ਉਹ ਅੰਦਰੋਂ ਦਵਾਈ ਲੈਣ ਗਿਆ ਤੇ ਅਸੀਂ ਬਾਹਰ ਵੇਟ ਕਰੀ ਜਾਂਦੇ ਹੁੰਦੇ। ਚੰਗੀ ਧੁੱਪ ਨਿਕਲੀ ਹੁਣ, ਪਹਿਲਾਂ ਐਂ ਲੱਗਦਾ ਸੀ ਸੂਰਜ ਨਹੀਂ ਨਿਕਲਦਾਗਾ, ਪਰ ਹੁਣ ਚੰਗੀ ਧੁੱਪ ਨਿਕਲੀ ਆ, ਮੌਸਮ ਸਾਫ਼ ਹੋ ਗਿਆ। ਬਸ ਉਹ ਦਵਾਈ ਲੈਂਦਾ ਤੇ ਚੱਲਦੇ ਆਪਾਂ ਅੱਗੇ ਨੂੰ। ਦਵਾਈ ਲੈ ਕੇ ਆਪਾਂ ਤੇ ਸਫ਼ਰ ਅੱਗੇ ਨੂੰ ਸ਼ੁਰੂ ਕਰ ਲਿਆ। 10 ਕਿਲੋਮੀਟਰ ਅੱਗੇ ਚੱਲਾਂਗੇ ਤੇ ਫਿਰ ਕੁਛ ਖਾਣ ਪੀਣ ਦੀ ਗੱਲ ਕਰਦੇ ਆ ਵੀ ਕੁਛ ਖਾ ਪੀ ਲਈਏ, ਖਾ ਪੀ ਕੇ ਤੇ ਫਿਰ ਅੱਗੇ ਚੱਲਾਂਗੇ। ਉਦੋਂ 20 ਕਿਲੋਮੀਟਰ ਰਹਿ ਜਾਊਗਾ ਅੱਗੇ ਬਸ ਸਾਰਾ। 70 ਹੋ ਗਿਆ ਤੇ 10 ਹੋਰ ਚੱਲ ਕੇ 80 ਹੋ ਜਾਊਗਾ ਤੇ 20 ਕਿਲੋਮੀਟਰ ਬਾਅਦ ਫਿਰ ਅਗਾਂਹ ਰਹਿ ਜਾਊਗਾ ਘੰਟੇ ਦਾ ਰਸਤਾ।
ਲਓ ਜੀ, ਟਾਈਮ ਇੱਥੇ ਹੁਣ ਹੋ ਗਿਆ ਆਪਾਂ ਨੂੰ ਲਗਭਗ 4 ਕੁ ਦਾ, ਤੇ ਆਪਾਂ ਲੂਹੀਆਂ ਨੂੰ ਮੁੜ ਗਏ ਆਪਾਂ। ਤੇ ਇੱਥੋਂ ਬਸ 4 ਕਿਲੋਮੀਟਰ ਬਾਅਦ, 5 ਕਿਲੋਮੀਟਰ ਬਾਅਦ ਲਗਭਗ ਗੁਰਦੁਆਰਾ ਸਾਹਿਬ ਰਹਿ ਗਿਆ। ਤੇ ਬਸ ਆਪਾਂ ਹੋਰ 10-15 ਮਿੰਟਾਂ ਤੱਕ ਪਹੁੰਚ ਜਾਂਗੇ ਆਪਾਂ ਸੁਲਤਾਨਪੁਰ ਲੋਧੀ ਜਿਹੜਾ ਗੁਰਦੁਆਰਾ ਸਾਹਿਬ ਆ। ਤੇ ਲਗਭਗ 100 ਕਿਲੋਮੀਟਰ ਵਾਟ ਦਾ ਸਫ਼ਰ ਕਰਕੇ ਆਪਾਂ ਤੇ ਸਾਢੇ ਕੁ ਮਤਲਬ 4 ਘੰਟਿਆਂ ਵਿੱਚ ਪਹੁੰਚ ਗਏ। ਦੇਖਿਆ ਨਹੀਂ ਆਪਾਂ ਕਿੰਨਾ ਟਾਈਮ ਹੋ ਗਿਆ ਆਪਾਂ ਤੁਰਿਆਂ ਨੂੰ। ਤੇ ਬਾਕੀ ਗੱਲਬਾਤ ਆਪਾਂ ਕਰਦੇ ਹਾਂ ਅੱਗੇ ਜਾ ਕੇ। ਤੇ ਸਫ਼ਰ ਬਹੁਤ ਸੋਹਣਾ ਰਿਹਾ, ਧੁੱਪ ਨਿਕਲੀ ਵੀ ਵਧੀਆ ਤੇ ਸਾਫ਼ ਆ ਮੌਸਮ। ਸੁਲਤਾਨਪੁਰ ਲੋਧੀ ਆਪਾਂ ਪਹੁੰਚ ਚੁੱਕੇ ਹਾਂ। ਮਤਲਬ ਐਂਟਰੀ ਗੇਟ ਰਿਹਾ ਇਹ ਵਾਲਾ। ਤੇ ਟਾਈਮ ਇਸ ਟਾਈਮ 4:30 ਦਾ ਹੋਇਆ ਤੇ ਪੂਰੀ 100 ਕਿਲੋਮੀਟਰ ਵਾਟ ਕਰਕੇ ਆਪਾਂ ਤੇ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ। 101 ਕਿਲੋਮੀਟਰ ਵਾਟ ਹੋ ਗਿਆ ਤੇ 5 ਘੰਟੇ 20 ਮਿੰਟ ਲੱਗਿਆ ਆਪਣਾ ਮੂਵਿੰਗ ਟਾਈਮ। ਖੜ੍ਹ ਜਾ ਫਿਰ। ਤੇ ਸਫ਼ਰ ਅੱਜ ਦਾ ਪੂਰਾ ਘੈਂਟ ਰਿਹਾ। ਤੇ ਬਸ ਆਪਾਂ ਦੋ ਕੁ ਥਾਵਾਂ 'ਤੇ ਰੁਕੇ ਸੀ ਰਾਹ ਦੇ ਵਿੱਚ, ਜਿੱਥੇ ਲੰਗਰ ਲੱਗਿਆ ਸੀਗਾ, ਤੇ ਜਾਂ ਬਸ ਇੱਕ ਥਾਂ 'ਤੇ ਆਪਾਂ ਕੁਛ ਮਾੜਾ ਮੋਟਾ ਖਾਣ ਨੂੰ ਕੇਲੇ ਲਏ, ਉਹ 5-7 ਮਿੰਟ ਤੇ ਲਗਾਤਾਰ ਤੁਰੇ ਆਏ ਤੇ ਟਾਈਮ ਨਾਲ ਪਹੁੰਚ ਗਏ ਆ। ਮੌਸਮ ਸੋਹਣਾ ਬਣ ਗਿਆ ਸੀਗਾ, ਧੁੱਪ ਵਧੀਆ ਨਿਕਲ ਆਈ ਸੀਗੀ। ਸਮਾਂ ਵੀਰੇ 5 ਦਾ ਹੋ ਗਿਆ ਤੇ ਆਪਾਂ ਗੁਰਦੁਆਰਾ ਸਾਹਿਬ ਦੇ ਸਰਾਂ ਲੈ ਲਈ ਆ ਤੇ ਰੂਮ ਆਪਾਂ ਨੂੰ ਮਿਲ ਗਿਆ। ਤੇ ਸਾਈਕਲ ਆਪਾਂ ਕਮਰੇ ਵਿੱਚ ਹੀ ਲਿਆਂਦੇ ਆ ਤੇ ਆਹ ਸਾਰਾ ਕੁਝ ਆਪਾਂ ਚੇਂਜ ਚੂੰਜ ਕਰੀ ਜਾਂਦੇ ਹਾਂ ਹੁਣ। ਤੇ ਇੱਥੋਂ ਫ੍ਰੀ ਹੋ ਕੇ ਆਪਾਂ ਮੱਥਾ ਟੇਕਣ ਚੱਲਾਂਗੇ ਬਾਹਰ ਤੇ ਸਾਈਕਲ ਆਪਣੇ ਇੱਥੇ ਹੀ ਰਹਿਣਗੇ। ਤੇ ਬਸ ਮਾੜਾ ਮੋਟਾ ਚੇਂਜ ਕਰ ਲਈਏ ਤੇ ਫਿਰ ਆਪਾਂ ਚੱਲਦੇ ਹਾਂ ਮੱਥਾ ਟੇਕਣ ਤੇ ਮਿਲਦੇ ਆਪਾਂ ਅੱਗੇ ਚੱਲ ਕੇ। ਰੂਮ ਤੋਂ ਬਾਹਰ ਆਪਾਂ ਸਾਈਕਲ ਲਾ ਕੇ ਤੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਆ ਗਏ ਹਾਂ, ਗੁਰਦੁਆਰਾ ਸ਼੍ਰੀ ਬੇਰ ਸਾਹਿਬ। ਤੇ ਮੱਥਾ ਟੇਕਦੇ ਆ। ਟੋਟਲ ਨਾ 7 ਗੁਰਦੁਆਰੇ ਦੱਸੇ ਗਏ ਆ ਵੀ 7 ਗੁਰਦੁਆਰੇ ਆ, ਤੇ ਦੇਖਾਂਗੇ ਜਿੰਨੇ ਕੁ ਦੇਖੇਗੇ ਹੁਣ ਦੇਖ ਲਾਂਗੇ। ਤੇ ਸੁਬਾਹ ਟਾਈਮ ਲੱਗਿਆ ਤਾਂ ਆਪਾਂ ਸੁਬਾਹ ਦੇਖ ਲਾਂਗੇ ਜਿਹੜੇ ਰਹਿੰਦੇ ਹੋਏ ਗੁਰਦੁਆਰੇ। ਪਹਿਲਾਂ ਮੱਥਾ ਟੇਕਦੇ ਆ ਤੇ ਬਾਕੀ ਗੁਰਦੁਆਰੇ 'ਚ ਫਿਰ ਆਪਾਂ ਚੱਲਦੇ ਆ। ਦਰਬਾਰ ਸਾਹਿਬ ਦੇ ਆਪਾਂ ਅੰਦਰ ਐਂਟਰ ਹੋ ਗਏ ਆ ਤੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ।
ਮੇਰੀ ਵੀ ਬਣਾ।
ਲਓ ਜੀ ਲਓ, ਆ ਜਾਓ। ਇੱਧਰ ਗੁਰੂ ਨਾਨਕ ਦੇਵ ਜੀ ਦਾ ਤਪਸਥਾਨ ਹੈ ਇਹ ਵਾਲਾ, ਤੇ ਇੱਥੇ ਗੁਰੂ ਨਾਨਕ ਦੇਵ ਜੀ ਤਪੱਸਿਆ ਕਰਦੇ ਸੀਗੇ।
ਤੇ ਇੱਧਰ ਸਰੋਵਰ, ਗੁਰਦੁਆਰਾ ਬਹੁਤ ਸੋਹਣਾ ਬਣਿਆ। ਦਰਬਾਰ ਸਾਹਿਬ ਦੇ ਵਿੱਚ ਤਾਂ ਫੋਨ ਬਾਹਲਾ ਯੂਜ਼ ਨਹੀਂ ਕੀਤਾ ਗਾ, ਕਿਉਂਕਿ ਨਾ ਲਿਖ ਕੇ ਵੀ ਲਾਇਆ ਵਾ ਸੀਗਾ ਤੇ ਉੱਥੇ ਫੋਨ ਯੂਜ਼ ਕਰਨ 'ਚ ਆਪ ਨੂੰ ਥੋੜ੍ਹਾ ਗਲਤ ਜਿਹਾ ਲੱਗਦਾ। ਤੇ ਮੱਥਾ ਟੇਕ ਲਿਆ ਤੇ ਚੱਲਦੇ ਹਾਂ ਆਪਾਂ ਹੁਣ ਬਸ ਅੱਗੇ ਨੂੰ। ਇਹ ਆ ਵੇਈ ਨਦੀ ਤੇ ਇੱਥੋਂ ਗੁਰੂ ਨਾਨਕ ਦੇਵ ਜੀ ਇਸ਼ਨਾਨ ਕਰਕੇ ਤੇ ਉੱਥੇ ਆਪਣੀ ਭਗਤੀ ਕਰਦੇ ਸੀਗੇ ਤੇ ਇਤਿਹਾਸ ਇੱਧਰ ਪੂਰਾ ਲਿਖਿਆ ਹੀ ਹੋਇਆ। ਵੀਡੀਓ ਰੋਕ ਕੇ ਤੇ ਇਤਿਹਾਸ ਆਪ ਪੜ੍ਹ ਸਕਦੇ ਆ। ਇਹ ਵੇਈ ਨਦੀ ਆ ਜਿੱਥੇ ਗੁਰੂ ਨਾਨਕ ਦੇਵ ਜੀ ਇਸ਼ਨਾਨ ਕਰਦੇ ਸੀਗੇ। ਜਿਹੜਾ ਭੋਰਾ ਸਾਹਿਬ ਆ ਉੱਥੇ ਜਾ ਕੇ ਆਪਦਾ ਤਪ ਸਥਾਨ ਜਿਹੜਾ ਬਣਿਆ ਹੋਇਆ ਉੱਥੇ ਤਪ ਕਰਦੇ ਸੀਗੇ। ਵਾਹਿਗੁਰੂ ਵਾਹਿਗੁਰੂ। ਇਹ ਨਦੀ ਦੀਆਂ ਉਹ ਫੋਟੋਆਂ ਜੋ ਪਹਿਲਾਂ ਸੀਗੀ ਤੇ ਪਹਿਲਾਂ ਦੇ ਵਿੱਚ ਕੇਲੀ ਕੂਲੀ ਜਿਵੇਂ ਮੰਨ ਲਓ ਆਹ ਸਾਫ਼ ਨਹੀਂ ਸੀਗੀ ਤੇ ਪੂਰੀ ਖਰਾਬ ਹੁੰਦੀ ਸੀਗੀ। ਤੇ ਉਹ ਤੋਂ ਬਾਅਦ ਸੰਤ ਸੀਚੇਵਾਲ ਸਾਹਿਬ ਨੇ ਇਹ ਸਾਫ਼ ਕਰਕੇ ਪੱਕੀ ਕਰਕੇ ਤੇ ਇਸ ਤਰ੍ਹਾਂ ਬਣਾਤੀ। ਪਹਿਲਾਂ ਜਿਵੇਂ ਇਹ ਦਿਖਾਈ ਗਈ ਫੋਟੋਆਂ ਦੇ ਵਿੱਚ ਕੇਲੀ ਤੇ ਮਤਲਬ ਸਫਾਈ ਨਹੀਂ ਸੀ ਇਹਦੇ ਵਿੱਚ। ਇਸ ਤਰ੍ਹਾਂ ਅੰਦਰ ਜਾ ਕੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕੀਤਾ ਤੇ ਕਾਫੀ ਟਾਈਮ ਬਾਅਦ ਮੁੜ ਕੇ ਇਹ ਸਾਫ਼ ਹੋਣ ਤੋਂ ਬਾਅਦ ਇਸ ਤਰ੍ਹਾਂ ਬਣਾਈ ਗਈ ਇਹ। ਹੁਣ ਚਾਰ ਚੁਫੇਰੇ ਪੱਥਰ ਲਾ ਕੇ ਪੂਰੀ ਸਾਫ਼ ਆ ਇਹ। ਕੀ ਹੋ ਗਿਆ?
ਵਲੌਗਰ ਬਣ ਗਿਆ ਤੇਰਾ ਯਾਰ।
ਦਿਖਾਈ ਇਹ ਨਹੀਂ ਚਾਹੀਦੀ ਹੈ ਯਾਰ।
ਓਏ ਇਹਦਾ ਮੈਕ ਜਿਹਾ ਤੁਹਾਡੇ ਮੈਕ ਜਿਹਾ ਲੱਗੇ ਆ ਨਾ, ਇਹ ਆਵਾਜ਼ ਥੋੜੀ ਘੱਟ ਆਈ ਹੈ।
ਹਾਂ ਠੀਕ ਹੈ ਯਾਰ, ਫਿਰ ਇਹ ਵਲੌਗਰ ਬਣ ਜਾਣਾ ਹੁਣ ਟਾਈਮ 'ਚ ਇਹਨੇ ਵੀ। ਇਹ ਮੈਨੂੰ ਹਾਂ ਨਹੀਂ ਮੈਨੂੰ ਗੱਲ ਪਤਾ ਲੱਗੀ ਕਿਤੋਂ ਇਹ ਵੀ ਇਹ ਵਲੌਗਰ ਬਣ ਰਿਹਾ ਇਹ ਆਉਣ ਵਾਲੇ ਟਾਈਮ ਦੇ ਵਿੱਚ।
ਤੁਹਾਨੂੰ ਪਿੱਛੇ ਛੱਡੂਗਾ ਉਧਰ ਵਲੌਗਰ ਫਿਰਦਾ।
ਨਹੀਂ ਚੰਗੀ ਗੱਲ ਆ। ਇੱਕ ਉਹ ਫਿਰਦਾ
ਆਪਾਂ ਵਧੀਆ ਨਾ
ਸਭ ਤੋਂ ਵਧੀਆ, ਕੋਈ ਟੈਨਸ਼ਨ ਨਹੀਂ, ਕੋਈ ਫੋਨ ਚਾਰਜ ਨਹੀਂ ਕਰਨੇ ਕੋਈ ਕੁਛ ਨਹੀਂ। ਕਿਉਂ ਗੁਰਮੁਖ
ਗੁਰਦੁਆਰਾ ਸੰਤ ਘਾਟ ਕਿੱਥੇ ਆ?
ਆ ਗੁਰਮੁਖ ਇਹ ਵੀ ਵਲੌਗਿੰਗ ਦੀ ਪ੍ਰੈਕਟਿਸ ਕਰ ਰਿਹਾ ਸੁਰਿੰਦਰ ਵੀ।
ਬਾਈ, ਇਹਦਾ ਸਿਰਾ ਲਾਈ ਜਾਂਦਾ।
ਇਹ ਤਾਂ ਵਧੀਆ ਬਣਾ ਰਿਹਾ ਵਲੌਗ ਯਾਰ ਇਹ।
ਅੱਛਾ, ਕਮਾਲ ਦਾ ਬੰਦਾ ਜੀ।
ਹਾਂ
ਇਹਦੀ
ਫੋਟੋ ਇਹਦੀ ਬਣਾਈ ਆ। ਕਿੰਨੇ ਟਾਈਮ ਚ ਸਫਾਈ ਕੀਤੀ ਸੀ ਸੀਚੇਵਾਲ ਨੇ?
ਲਾਇਆ ਸੀ ਇੱਥੇ ਟਾਈਮ ਯਾਰ।
ਕਾਫੀ ਸਾਲ ਲੱਗ ਗਏ।
ਹਾਂ,
ਪਹਿਲਾਂ ਅਕੇਲੀ ਸੀ, ਕੱਚੀ ਸੀ ਇਹ, ਪੱਕੀ ਕੀਤੀ ਸੀ।
ਹਾਂ, ਹੁਣ ਤਾਂ ਬਹੁਤ ਸੋਹਣੀ ਬਣੀ ਪਈ ਹੈ ਨਾ ਇਹ।
ਇੱਥੇ ਗੁਰਦੁਆਰਾ ਸੰਤ ਘਾਟ ਆ, ਉਹ ਦੋ ਤਾਂ ਆਪਾਂ ਵੇਖ ਲੈ ਇੱਥੇ।
ਹਾਂ
ਆ ਇੱਥੇ ਇੱਕ ਪੁਲ ਲੱਗਦਾ ਮੈਨੂੰ ਹਨਾ।
ਹਾਂ, ਮੰਨ ਲਓ ਉਹ ਸਾਈਡ ਨੂੰ ਜਾਣ ਵਾਸਤੇ ਸ਼ਾਇਦ ਹੋਊਗਾ ਨਾ ਇਹ ਵੀ ਆਪਸ ਵਿੱਚ ਜੋੜਨ ਵਾਸਤੇ।
ਹਾਂ, ਇਹ ਜੇ ਕ੍ਰਾਸ ਕਰਕੇ ਉਧਰਲੀ ਸਾਈਡ ਜਾਣਾ।
ਹਾਂ ਨਹੀਂ ਵੀ ਆਪਾਂ ਉੱਧਰ ਨੂੰ ਮਾੜਾ ਉੱਥੋਂ ਮੁੜ ਆਵਾਂਗੇ।
ਹਾਂ, ਉਧਰ ਚੱਲ। ਇੱਥੇ ਕਰੀਏ ਫੋਟੋ, ਫੋਟੋ ਕਰੀਏ ਇੱਕ ਹੈ, ਚਲੋ ਕਰੀਏ।
ਹੈ ਕਰ ਲੈਨੇ ਆ, ਕਰ ਲੈਨੇ ਆ। ਬਹੁਤ ਸੋਹਣਾ ਬਣਿਆ ਨਾ। ਹਾਂ
ਬਹੁਤ ਸੋਹਣਾ।
ਅਸੀਂ ਤਾਂ ਪੂਰੀ ਵਧੀਆ ਫੀਲਿੰਗ ਆਉਂਦੀ ਆ ਨਾ ਇਸ ਥਾਂ ਤੁਰਨ ਦੀ।
ਇਹ ਹੈ ਜੀ ਪਵਿੱਤਰ ਕਾਲੀ ਵੇਈ ਨਦੀ।
ਹਾਂ, ਪਵਿੱਤਰ ਕਾਲੀ ਵੇਈ ਨਦੀ।
ਕਾਲੀ ਵੇਈ ਨਦੀ।
ਹਾਂ,
ਗੁਰੂ ਨਾਨਕ ਦੇਵ ਜੀ ਕਹਿੰਦੇ ਅਲੋਪ ਹੋ ਗਈ ਸੀ।
ਇਸ ਨਦੀ ਵਿੱਚ ਕਿੰਨਾ ਚਿਰ ਲੋਪ ਰਹੇ
ਆ ਰਹੀ ਆ, ਖੜ ਜਾ। ਆ ਵੀ ਇਤਿਹਾਸ ਹੈ।
ਆਹ ਵੀ ਲਿਖਿਆ, ਹਾਂ ਵੀ ਕਿੰਨੇ ਟਾਈਮ 'ਚ ਇਹ ਸਾਫ਼ ਹੋਈ ਹਨਾ।
20 ਸਾਲ
20 ਸਾਲ ਲਗਭਗ ਹੋ ਗਏ, ਵੈਸੇ 2000 ਚ ਲੱਗੇ ਆ, 2025 ਦੇ ਵਿੱਚ ਇਹ ਤਿਆਰ ਹੋ ਕੇ ਖੜ ਗਈ ਆ।
20 ਸਾਲ ਲੱਗੇ ਲਗਭਗ ਇਹਨੂੰ ਸਾਫ਼ ਕਰਨ ਦੇ ਵਿੱਚ, ਬਹੁਤ ਵੱਡਾ ਯੋਗਦਾਨ ਉਹਨਾਂ ਦਾ।
ਆਹ ਵੇ 2000 ਵਿੱਚ
ਹਾਂ,
ਇੱਥੇ ਹੋਗਾ ਫੋਟੋ ਖਿੱਚੀ ਦੀ।
5 ਮਈ 2004 ਰਾਸ਼ਟਰਪਤੀ APJ Abdul Kalam.
ਫਿਰ ਵੀ 20-22 ਸਾਲ ਲੱਗ ਗਏ ਉਹਨੂੰ ਸਾਫ਼ ਹੋਣ 'ਚ। ਨਹੀਂ, ਇਹ ਸਾਈਡ ਤਾਂ ਵੈਸੇ ਹੀ ਹੈ ਬਈ, ਇੱਧਰ ਤਾਂ ਨਾਲ ਕ੍ਰਾਸ ਕਰਕੇ ਆਪਾਂ ਇੱਧਰ ਆਉਣੇ ਆ ਤਾਂ ਨਾਲ ਇਹ ਜਗ੍ਹਾ ਘੁੰਮਣ ਨੂੰ ਘੁੰਮ ਸਕਦੇ ਸ਼ਾਇਦ ਆਪਾਂ। ਪਹਿਲਾਂ ਸੋਚਿਆ ਸ਼ਾਇਦ ਗੁਰਦੁਆਰਾ ਹੋਊ, ਪਰ ਨਹੀਂ, ਇਸ ਸਾਈਡ ਨਹੀਂ ਗੁਰਦੁਆਰਾ ਕੋਈ ਵੀ।
ਇਸ ਤੋਂ ਬਾਅਦ ਆਪਾਂ ਗੁਰਦੁਆਰਾ
ਇਹ ਹੈ ਜੀ ਇੱਥੋਂ ਦੇ 9 ਗੁਰਦੁਆਰਾ ਸਾਹਿਬ। ਬੇਰ ਸਾਹਿਬ ਗੁਰਦੁਆਰੇ ਦੇ ਆਪਾਂ ਦਰਸ਼ਨ ਕਰ ਲਏ ਆ। ਇਹ ਆਪਾਂ ਹੁਣ ਜਾਣਾ ਇੱਥੋਂ ਗੁਰਦੁਆਰਾ ਹੱਟ ਸਾਹਿਬ, ਤੇ ਬਾਕੀ ਜਿਹੜੇ ਰਹਿੰਦੇ ਗੁਰਦੁਆਰੇ ਦੇਖਾਂਗੇ, ਜੇ ਤਾਂ ਹੁਣ ਦੇਖ ਗਏ ਹੁਣ, ਨਹੀਂ ਫਿਰ ਆਪਾਂ ਸੁਬਾਹ ਦੇਖ ਲਾਂਗੇ। ਚੱਲੀਏ ਗੁਰਦੁਆਰਾ ਬੇਰ ਸਾਹਿਬ ਦਰਸ਼ਨ ਕਰਕੇ ਤੇ ਆਪਾਂ ਪਹੁੰਚਦੇ ਗੁਰਦੁਆਰਾ ਹੱਟ ਸਾਹਿਬ, ਤੇ ਇੱਥੇ ਦਰਸ਼ਨ ਕਰਦੇ ਆ, ਟੇਕਦੇ ਆ ਮੱਥਾ ਤੇ ਦੇਖਦੇ ਆ ਅੱਗੇ।
ਰਾਸਤੇ ਚਲੇ ਮੇਰਾ ਇਹ ਨਹੀਂ ਪਤਾ ਯਾਰ। ਰਜਿੰਦਰ ਬਣਾ ਵਲੌਗ ਆਪਾਂ ਤੂੰ ਕਹਿ ਗੁਰਦੁਆਰਾ ਹਰਸਾਹਿਬ।
ਆ ਜਾਓ
ਅੱਛਾ,
ਆ ਜਾਓ ਆ ਜਾਓ,
5 ਵਜੇ ਆਪਾਂ ਘਰੇ ਪਹੁੰਚ ਜਾਂਗੇ, ਇਹ ਗੱਲ ਪੱਕੀ ਆ।
ਤੇ ਫਿਰ 10 ਵਜੇ ਤਾਂ ਕਹੀ ਜਾਂਦਾ ਤੁਹਾਨੂੰ ਮੈਂ।
ਚਲੋ ਵੀ ਸੰਗਤੋਂ ਚੱਲ ਗਏ, ਚੱਲੀਏ ਗਿੱਲ ਸਾਹਿਬ।
ਚਲੋ ਜੀ, ਚਲੋ ਚਲੋ ਜੀ, ਹੁਣ ਅਸੀਂ ਜਾ ਰਹੇ ਹਾਂ ਬੀਬੀ ਨਾਨਕੀ ਸਾਹਿਬ ਗੁਰਦੁਆਰਾ।
ਹੋਰ ਹਾਂ, ਇੱਥੇ ਮੱਥਾ ਟੇਕ ਲਿਆ ਤੇ ਚਲੋ ਹੁਣ ਆਪਾਂ ਇੱਥੇ ਬੂਟ ਪਾ ਲਏ ਆ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਪੁਰਾਤਨ ਘਾਟ ਬੇਬੇ ਨਾਨਕੀ ਜੀ, ਤੇ ਚੱਲਦੇ ਅੰਦਰ ਟੇਕਦੇ ਆ ਮੱਥਾ।
ਚਲਾਓ ਜੀ, ਚਲਾ ਦਿਓ।
ਬੰਦ ਕਰ ਯਾਰ, ਠੀਕ ਹੈ। ਹਾਂ,
ਪੁਰਾਤਨ ਘਾਟ ਬੇਬੇ ਨਾਨਕੀ ਜੀ ਦੀ ਇਤਿਹਾਸ
ਤੇਰਾ।
ਵਾਹਿਗੁਰੂ ਸਤਿਗੁਰੂ ਸਾਹਿਬ ਪਾਤਸ਼ਾਹ। ਇਹ ਪੂਰਾ ਇਤਿਹਾਸ ਜੋ ਗੁਰੂ ਨਾਨਕ ਦੇਵ ਜੀ ਉਹਨਾਂ ਨਾਲ ਜੁੜਿਆ ਹੋਇਆ, ਜਿੰਨਾ ਸਮਾਂ ਵੀ ਇੱਥੇ ਗੁਰੂ ਨਾਨਕ ਦੇਵ ਜੀ ਰਹੇ ਤੇ ਉਹ ਸਾਰਾ ਇਤਿਹਾਸ ਇੱਥੇ ਲਿਖਿਆ ਹੋਇਆ। ਉੱਧਰੋਂ ਗੁਰਦੁਆਰਾ ਦੇਖ ਕੇ ਆਪਾਂ ਗੁਰਦੁਆਰਾ ਸਾਹਿਬ ਤੇ ਹੁਣ ਪਹੁੰਚੇ ਹਾਂ ਗੁਰਦੁਆਰਾ ਬੇਬੇ ਨਾਨਕੀ ਜੀ। ਤੇ ਬਾਕੀ ਜਿਹੜੇ ਰਹਿੰਦੇ ਆ ਚਾਰ ਗੁਰਦੁਆਰੇ ਪੰਜ, ਉਹ ਆਪਾਂ ਸੁਬਾਹ ਦੇਖ ਲਾਂਗੇ। ਤੇ ਟੇਕਦੇ ਆ ਮੱਥਾ। ਆ ਜਾਓ ਵੀ, ਆਓ ਚੱਲੀਏ,
ਸਾਰਾ ਸਾਈ।
ਆ ਜਾਓ ਆ ਜਾਓ। ਹੋਰ
ਬੇਬੇ ਨਾਨਕੀ ਜੀ ਗੁਰਦੁਆਰਾ।
ਹਾਂ, ਜਿਹੜਾ ਪਹਿਲਾਂ ਗੁਰਦੁਆਰਾ ਜਾ ਕੇ ਆਏ ਆ ਬੇਬੇ ਨਾਨਕੀ ਜੀ, ਉਹ ਸੀਗਾ ਬੇਬੇ ਨਾਨਕੀ ਦਾ ਘਰ। ਇਸ ਗੁਰਦੁਆਰੇ ਦਾ ਇਤਿਹਾਸ ਤੇ ਵੀਡੀਓ ਰੋਕ ਕੇ ਤੁਸੀਂ ਪੜ੍ਹ ਸਕਦੇ ਆ।
ਉਹ ਨਹੀਂ ਕੀਤਾ ਗਿਆ, ਚੱਲੀਏ ਮਾੜਾ ਜਿਹਾ ਵੇਖ ਤਾਂ ਲਈਏ।
ਲਓ ਜੀ, ਸੰਗਤ ਨੇ ਪ੍ਰਸ਼ਾਦਾ ਪਾਣੀ ਛਕ ਲਿਆ ਤੇ ਬਸ ਸਿੱਧਾ ਹੁਣ ਇੱਥੋਂ ਰੂਮ ਦੇ ਵਿੱਚ ਚੱਲਾਂਗੇ ਆਪਾਂ।
ਪੀਣਾ ਪਾਣੀ?
ਨਹੀਂ, ਮੈਂ ਨਹੀਂ ਪੀਣਾ, ਚਲੋ ਚੱਲੀਏ ਸੁਰਿੰਦਰ। ਵਾਹਿਗੁਰੂ। ਪ੍ਰਸ਼ਾਦਾ ਪਾਣੀ ਛਕ ਕੇ ਸੰਗਤ ਚੱਲੀ ਅੰਦਰ ਨੂੰ ਹੁਣ, ਤੇ ਆਰਾਮ ਕਰਦੇ ਆ ਤੇ ਚੱਲਦੇ ਅੰਦਰ। ਹੈ
ਭਾਈ ਮਰਦਾਨੇ
ਨਹੀਂ, ਕੁਛ ਲਿਖਿਆ ਨਹੀਂ ਇਤਿਹਾਸ ਤਾਂ। ਚਲੋ ਆ ਜਾਓ।
ਗੁਰਦੁਆਰਾ ਬਣਾ ਦੇ ਗੁਰਦੁਆਰਾ।
ਪ੍ਰਸ਼ਾਦਾ ਪਾਣੀ ਛਕ ਲਿਆ ਤੇ ਚੱਲਦੇ ਆ, ਚੱਲ ਕਰਦੇ ਆ ਆਰਾਮ। ਲਓ ਜੀ, ਪ੍ਰਸ਼ਾਦਾ ਪਾਣੀ ਛਕ ਕੇ ਰੂਮ ਦੇ ਵਿੱਚ ਪਹੁੰਚ ਗਏ ਆਪਾਂ ਤੇ ਕਰਦੇ ਆ ਆਰਾਮ ਤੇ ਮਿਲਦੇ ਆ ਨਵੇਂ ਵਲੋਗ ਦੇ ਨਾਲ। ਤਦ ਤੱਕ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਲਾਈਕ ਕਰ ਦਿਓ ਤੇ ਥੱਲੇ ਕੋਈ ਵਧੀਆ ਕਮੈਂਟ ਕਰ ਦਿਓ ਜੀ। ਸਤਿ ਸ਼੍ਰੀ ਅਕਾਲ।